ਅਗਰ ਤੁਸੀਂ ਵੀ ਬਰਸਾਤਾਂ ਦੇ ਵਿੱਚ A C ਚਲਾਉਂਦੇ ਹੋ ਤਾਂ ਸਿਰਫ ਇੱਕ ਬਟਨ ਨੱਪਣ ਦੇ ਨਾਲ ਤੁਹਾਡਾ ਪੂਰਾ ਫਾਇਦਾ ਹੋਣ ਵਾਲਾ ਹੈ। ਗਰਮੀਆਂ ਦੇ ਵਿੱਚ ਤਾਂ ਅਸੀਂ A C ਦੀ ਧੜਾ ਧੜ ਵਰਤੋਂ ਕਰਦੇ ਹਾਂ, ਪਰ ਬਰਸਾਤਾਂ ਦੇ ਵਿੱਚ A C ਕਿਵੇਂ ਵਰਤਣਾ ਹੈ, ਇਹ ਕੋਈ ਨਹੀਂ ਦੱਸੇਗਾ। ਕਿਹੜਾ ਇੱਕ ਬਟਨ ਤੁਹਾਨੂੰ ਵੱਡੇ ਫਾਇਦੇ ਦੇ ਸਕਦਾ ਹੈ? ਹੁਣੇ ਇਸ ਵੀਡੀਓ ਨੂੰ ਦੇਖ ਕੇ ਇਸ ਬਟਨ ਨੂੰ ਨੋਟ ਕਰ ਲਓ। ਜੀ ਹਾਂ, ਗੱਲ ਬਰਸਾਤ ਦੇ ਮੌਸਮ ਦੀ ਕਰ ਰਹੇ ਹਾਂ, ਜਿੱਥੇ A C ਚਲਾਉਣ ਦੀ ਜਿਹੜੀ ਹੈ ਉਹ ਲੋੜ ਬਹੁਤ ਘੱਟ ਹੋ ਜਾਂਦੀ ਹੈ ਤੇ ਲੋਕਾਂ ਨੂੰ ਪਤਾ ਹੈ ਕਿ ਬਰਸਾਤ ਦੇ ਮੌਸਮ ਦੇ ਵਿੱਚ A C ਦੇ ਵਿੱਚ ਇੱਕ ਵਿਸ਼ੇਸ਼ ਮੋਡ ਯਾਨੀ ਕਿ ਡਰਾਈ ਮੋਡ ਹੁੰਦਾ ਹੈ। ਡਰਾਈ ਮੋਡ A C ਦੇ ਵਿੱਚ ਉਪਲਬਧ ਇੱਕ ਵਿਸ਼ੇਸ਼ ਫੰਕਸ਼ਨ ਹੁੰਦਾ ਹੈ ਜੋ ਬਰਸਾਤ ਦੇ ਦਿਨਾਂ ਦੇ ਵਿੱਚ ਵਰਤਿਆ ਜਾਂਦਾ ਹੈ। ਇਸ ਲਈ ਹੈ ਕਿਉਂਕਿ ਬਰਸਾਤ ਦੇ ਦਿਨਾਂ ਦੇ ਵਿੱਚ ਨਮੀ ਦਾ ਪੱਧਰ ਬਹੁਤ ਉੱਚਾ ਹੁੰਦਾ ਹੈ, ਮੀਂਹ ਵੀ ਜਿਹੜੇ ਨੇ ਉਹ ਲਗਾਤਾਰ ਪੈਂਦੇ ਰਹਿੰਦੇ ਨੇ। ਇਸ ਕਰਕੇ ਇਹ ਮੋਡ ਹਵਾ ਨੂੰ ਸੁਕਾ ਕੇ ਕਮਰੇ ਦੇ ਵਾਤਾਵਰਣ ਨੂੰ ਠੰਡਾ ਤੇ ਖੁਸ਼ਕ ਰੱਖਦਾ ਹੈ। A C the dry mode ਅੰਦਰੂਨੀ ਹਵਾ ਤੋਂ ਨਮੀ ਨੂੰ ਹਟਾ ਕੇ ਡਿਊ ਹਿਊਮਿਡੀਫਾਇਰ ਵਾਂਗ ਕੰਮ ਕਰਦਾ ਹੈ। ਡਰਾਈ ਮੋਡ ਨਮੀ ਵਾਲੇ ਮੌਸਮ ਦੇ ਵਿੱਚ ਹਵਾ ਨੂੰ ਤਾਜ਼ਾ ਕਰਨ ਦਾ ਕੰਮ ਵੀ ਕਰਦਾ ਹੈ, ਯਾਨੀ ਕਿ ਅਗਰ ਤੁਸੀਂ ਇਹ ਬਟਨ ਦੱਬ ਕੇ A C ਨੂੰ ਚਲਾਇਆ ਤਾਂ ਤੁਹਾਡੇ ਸਰੀਰ ਨੂੰ ਵੀ ਨੁਕਸਾਨ ਹੋਣ ਤੋਂ ਬਚਾਏਗਾ ਹੁਮਸ ਭਰੇ ਇਸ ਮੌਸਮ ਦੇ ਵਿੱਚ। ਅੱਗੇ ਤੱਕ ਜਾਣਕਾਰੀ ਸ਼ੇਅਰ ਜ਼ਰੂਰ ਕਰਨਾ, ਜਾਣਕਾਰੀ ਕੀਮਤੀ ਹੈ।